ਮੈਂ ਹਰਵਿੰਦਰ ਪਾਲ, ਲੈਕਚਰਾਰ physics, Government Girl Senior Secondary School, Bhawanigarh, ਜ਼ਿਲ੍ਹਾ ਸੰਗਰੂਰ। ਪਹਿਲਾਂ ਤਾਂ ਮੇਰੇ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਸਮੂਹ ਪੰਜਾਬੀ ਭਾਈਚਾਰੇ ਨੂੰ ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਮੈਂ ਸਾਰੇ ਹੀ ਪੰਜਾਬੀਆਂ ਨੂੰ ਬੰਦੀ ਛੋੜ ਦਿਵਸ, ਦੀਵਾਲੀ ਅਤੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਰਹਿਣ, ਹੱਸਦੇ ਵਸਦੇ ਰਹਿਣ, ਤਰੱਕੀਆਂ ਮਾਣਨ। ਅਤੇ ਇੱਕ ਹੋਰ ਵੀ ਅਪੀਲ ਕਰਦੇ ਆਂਗੇ ਕਿ ਜਿਹੜੀ ਦੀਵਾਲੀ ਹੈ, ਉਸ ਨੂੰ ਪ੍ਰਦੂਸ਼ਿਤ ਰਹਿਤ ਦੀਵਾਲੀ ਮਨਾਈਏ, ਤਾਂ ਕਿ ਜਿਹੜਾ ਆਪਣਾ ਪ੍ਰਦੂਸ਼ਣ ਵੱਧ ਰਿਹਾ ਹੈਗਾ, ਉਸ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਕੋਸ਼ਿਸ਼ ਕਰੀਏ ਕਿ ਘਟੇ, ਪ੍ਰਦੂਸ਼ਣ ਜਿਹੜਾ ਘੱਟ ਹੋਵੇ ਅਤੇ ਗਰੀਨ ਦੀਵਾਲੀ ਮਨਾਈਏ ਅਤੇ ਨਾਲ ਦੀ ਨਾਲ ਹੀ ਸੁਰੱਖਿਅਤ ਦੀਵਾਲੀ ਮਨਾਈਏ। ਕਈ ਵਾਰ ਆਪਾਂ ਦੇਖਦੇ ਆਂਗੇ ਕਿ ਪਟਾਕੇ ਨੇ ਜਿਹੜੇ ਜਦੋਂ ਚਲਾਉਂਦੇ ਆਪਾਂ, ਆਪਣੇ ਹੱਥਾਂ ਦੇ ਵਿੱਚ ਜਾਂ ਇੱਧਰ ਉੱਧਰ ਫਟ ਜਾਂਦੇ ਨੇ। ਇਸ ਕਰਕੇ ਬੜੇ ਧਿਆਨ ਪੂਰਵਕ ਦੀਵਾਲੀ ਨੂੰ ਮਨਾਈਏ ਤਾਂ ਕਿ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਮੇਰੇ ਵੱਲੋਂ ਇੱਕ ਵਾਰ ਫੇਰ ਸਮੂਹ ਪੰਜਾਬੀ ਭਾਈਚਾਰੇ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਬੱਚਿਆਂ ਨੂੰ, ਪੰਜਾਬੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਚੜ੍ਹਦੀ ਕਲਾ ਦੇ ਵਿੱਚ ਰਹੋ, ਸੁਰੱਖਿਅਤ ਰਹੋ ਅਤੇ ਗਰੀਨ ਦੀਵਾਲੀ ਮਨਾਓ। ਧੰਨਵਾਦ ਜੀ।